ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਆਪਣੀ ਪਾਰਟੀ ਦੇ ਸੁਪਰੀਮੋ ਅਤੇ ਦਿੱਲੀ ਦੇ ਮੁੱਖ ਮੰਤਰੀ ਦੇ ਹੱਕ ਵਿੱਚ ਅਤੇ ਉਹਨਾਂ ਦੀ ਰਿਹਾਈ ਨੂੰ ਲੈ ਕੇ ਜਿੱਥੇ ਅੱਜ ਭੁੱਖ ਹੜਤਾਲ ਕੀਤੀ ਗਈ, ਉੱਥੇ ਹੀ ਅੱਜ ਬਟਾਲਾ ਵਿੱਚ ਆਮ ਆਦਮੀ ਪਾਰਟੀ ਦੇ ਆਗੂਆਂ ਅਤੇ ਵਲੰਟੀਅਰਸ ਵੱਲੋਂ ਸ਼੍ਰੀ ਅਚਲੇਸ਼ਵਰ ਧਾਮ ਵਿਖੇ ਹਵਨ ਯੱਗ ਕੀਤਾ ਗਿਆ। ਆਪ ਦੇ ਜ਼ਿਲ੍ਹਾ ਪ੍ਰਧਾਨ ਟਰਾਂਸਪੋਰਟ ਵਿੰਗ ਗੁਰਦਾਸਪੁਰ ਰਾਕੇਸ਼ ਤੁਲੀ ਵੱਲੋਂ ਹਵਨ ਯੱਗ ਕੀਤਾ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਆਪ ਵਰਕਰ ਵੀ ਸ਼ਾਮਲ ਹੋਏ। ਰਾਕੇਸ਼ ਤੁਲੀ ਨੇ ਕਿਹਾ ਕਿ ਉਹਨਾਂ ਤਾਂ ਪਹਿਲਾਂ ਹੀ ਪ੍ਰਣ ਕੀਤਾ ਹੈ ਕਿ ਜਦ ਤੱਕ ਉਹਨਾਂ ਦੀ ਪਾਰਟੀ ਦੇ ਸੁਪਰੀਮੋ ਜੇਲ੍ਹ ਵਿੱਚੋਂ ਬਾਹਰ ਨਹੀਂ ਆਉਂਦੇ, ਉਹ ਨੰਗੇ ਪੈਰੀਂ ਰਹਿਣਗੇ ਅਤੇ ਅੱਜ ਪੂਰੇ ਦਿਨ ਦਾ ਵਰਤ ਰੱਖ ਕੇ ਉਹਨਾਂ ਵੱਲੋਂ ਅਰਵਿੰਦ ਕੇਜਰੀਵਾਲ ਦੀ ਰਿਹਾਈ ਦੀ ਅਰਦਾਸ ਕੀਤੀ ਗਈ। ਉਹਨਾਂ ਕਿਹਾ ਕਿ ਅਰਵਿੰਦ ਕੇਜਰੀਵਾਲ ਇੱਕ ਸੋਚ ਹੈ ਅਤੇ ਉਹਨਾਂ ਦੀ ਸੋਚ ਨੂੰ ਖਤਮ ਨਹੀਂ ਕੀਤਾ ਜਾ ਸਕਦਾ। ਹਰ ਇੱਕ ਦੀ ਜ਼ੁਬਾਨ ਤੇ ਅਰਵਿੰਦ ਕੇਜਰੀਵਾਲ ਹੈ ਅਤੇ ਇਸੇ ਡਰ ਤੋਂ ਭਾਜਪਾ ਵੱਲੋਂ ਉਹਨਾਂ ਤੇ ਝੂਠਾ ਕੇਸ ਹੈ। ਤੁਸੀਂ ਦੇਖ ਰਹੇ ਹੋ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਦੀ ਰਿਪੋਰਟ।
ਸਾਡੀ ਅੱਜ ਇਹੋ ਮਨੋਕਾਮਨਾ ਇਹੋ ਹੀ ਆ ਕਿ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੀ ਚੰਗੀ ਸਿਹਤ ਤੇ ਉਹਨਾਂ ਦੀ ਰਿਹਾਈ ਵਾਸਤੇ ਆਪਾਂ ਇਹ ਮਹਾਜੱਗ ਕੀਤਾ ਗਿਆ ਵਾ। ਸਭ ਤੋਂ ਪਹਿਲਾਂ ਤਾਂ ਅੱਜ ਸਾਡੇ ਜਿੰਨੇ ਵੀ ਮੇਰੇ ਸਾਥੀ, ਮੇਰੇ ਵਲੰਟੀਅਰ ਭਰਾ ਆਏ ਨੇ, ਅੱਜ ਅਸੀਂ ਸਵੇਰ ਦੇ 4 ਵਜੇ ਦੇ ਸ਼੍ਰੀ ਅਚਲੇਸ਼ਵਰ ਧਾਮ ਆਏ ਆ ਤੇ ਸਵੇਰ ਦਾ ਹੀ ਆਪਾਂ ਵਰਤ ਰੱਖਿਆ ਵਾ ਤੇ ਸ਼ਾਮ ਤੱਕ ਵਰਤ ਰਹੇਗਾ। ਇੱਕ ਦਿਨ ਦਾ ਵਰਤ ਸੀ ਤੇ ਇੱਕ ਦਿਨ ਦਾ ਹੀ ਵਰਤ ਰਹੇਗਾ।
ਮਹਾਯੱਗ ਵੀ ਕੀਤਾ।
ਮਹਾਜੱਗ ਕੀਤਾ ਗਿਆ, ਉਹ ਇਹਨਾਂ ਕੋਲ ਕੀਤਾ ਗਿਆ ਵਾ, ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਕੀਤਾ ਗਿਆ। ਉਹਨਾਂ ਦੀ ਚੰਗੀ ਸਿਹਤ ਤੇ ਉਹਨਾਂ ਦੀ ਰਿਹਾਈ ਵਾਸਤੇ ਹੀ ਕੀਤਾ ਗਿਆ। ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਹੈ ਵੀ ਹਰ ਘਰ ਦੇ ਵਿੱਚ ਵਿੱਚ ਕੇਜਰੀਵਾਲ ਹੈ। ਕੇਜਰੀਵਾਲ ਸਾਹਿਬ ਨੂੰ ਤਾਂ ਉਹਨਾਂ ਬੰਦ ਕਰ ਲਿਆ ਵਾ, ਪਰ ਉਹਨਾਂ ਦੀ ਸੋਚ ਨੂੰ ਕੋਈ ਨਹੀਂ ਬੰਦ ਕਰ ਸਕਦਾ। ਉਹਨਾਂ ਦੀ ਇੱਕ ਚੰਗੀ ਸੋਚ ਆ ਤੇ ਸਾਰਾ ਹਿੰਦੁਸਤਾਨ ਉਹਨਾਂ ਦੇ ਨਾਲ ਆ ਤੇ ਹਰ ਇੱਕ ਬੱਚਾ, ਹਰ ਇੱਕ ਬੰਦਾ ਕੇਜਰੀਵਾਲ ਹੈ। ਤੇ ਜਿਹੜੀ ਸਾਡੀ ਕੰਬਾਈਨ ਡੋਰ ਟੂ ਡੋਰ ਚੱਲਦੀ ਪਈ ਆ, ਉਹ ਸਾਡਾ ਕੰਮ ਅੱਗੇ ਨਾਲੋਂ 10 ਗੁਣਾ ਵਧੀਆ ਵਧੀਆ ਚੱਲਦਾ ਪਿਆ।
ਪ੍ਰਭਾਰੀ ਆਮ ਆਦਮੀ ਪਾਰਟੀ ਕਾਦੀਆਂ, ਸਤਿਕਾਰਯੋਗ ਰਕੇਸ਼ ਕੁਮਾਰ ਤੁੱਲੀ, ਜੋ ਜ਼ਿਲ੍ਹਾ ਟਰਾਂਸਪੋਰਟ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਨੇ ਡਿਸਟ੍ਰਿਕਟ ਗੁਰਦਾਸਪੁਰ ਦੇ, ਉਹਨਾਂ ਨੇ ਇੱਕ ਹਫ਼ਤਾ ਪਹਿਲਾਂ ਪ੍ਰਣ ਕੀਤਾ ਸੀ ਕਿ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ, ਜਿਨ੍ਹਾਂ ਨੂੰ ਤੱਥਾਂ ਤੋਂ ਰਹਿਤ ਗ੍ਰਿਫਤਾਰ ਕੀਤਾ ਗਿਆ, ਝੂਠਾ ਕੇਸਾਂ 'ਚ ਗ੍ਰਿਫਤਾਰ ਕੀਤਾ ਗਿਆ, ਤੁੱਲੀ ਸਾਹਿਬ ਨੇ ਜਿਹੜੀ ਆਪਣੀ ਅਰਜ਼ੀ ਜਿਹੜੀ ਆ ਉਹ ਭੋਲੇ ਸ਼ੰਕਰ ਅਤੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ 'ਚ ਰੱਖੀ ਹੈ। ਉਹਨਾਂ ਨੇ ਇਹ ਪ੍ਰਣ ਕੀਤਾ ਸੀ ਕਿ ਜਿੰਨਾ ਚਿਰ ਕੇਜਰੀਵਾਲ ਸਾਹਿਬ ਨੂੰ ਰਿਹਾ ਨਹੀਂ ਕੀਤਾ ਜਾਂਦਾ, ਉਨੀ ਦੇਰ ਤੱਕ ਮੈਂ ਆਪਣੇ ਪੈਰਾਂ 'ਚ ਚੱਪਲ ਨਹੀਂ ਪਾਵਾਂਗਾ। ਅੱਜ ਪਾਰਟੀ ਹਾਈ ਕਮਾਂਡ ਵੱਲੋਂ ਵਰਤ ਦਾ ਜਿਹੜਾ ਸੀ ਕਿ ਅੱਜ ਜਿਹੜੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਆ, ਉਹ ਵਰਤ ਰੱਖਣਗੇ। ਉਸੇ ਤਹਿਤ ਅੱਜ ਤੁਲੀ ਸਾਹਿਬ ਨੇ ਭੋਲੇ ਸ਼ੰਕਰ ਦੇ ਚਰਨਾਂ ਵਿੱਚ ਇੱਕ ਹਵਨ ਯੱਗ ਕਰਾਇਆ ਗਿਆ, ਜਿੱਥੇ ਕੇਜਰੀਵਾਲ ਸਾਹਿਬ ਦੀ ਸਿਹਤਯਾਬੀ ਅਤੇ ਰਿਹਾਅ ਹੋਣ ਦੀ ਅਰਦਾਸ ਬੇਨਤੀਆਂ ਕੀਤੀਆਂ ਨੇ। ਉਹਦੇ ਨਾਲ ਨਾਲ ਗੁਰਦੁਆਰਾ ਸਾਹਿਬ ਅਚਲ ਸਾਹਿਬ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ 'ਚ ਵੀ ਅਰਦਾਸ ਬੇਨਤੀ ਦੇਗ ਪ੍ਰਸ਼ਾਦ ਕਰਾਇਆ ਕਿ ਗੁਰੂ ਸਾਹਿਬ ਸੱਚ ਦਾ ਸੱਚ ਤੇ ਝੂਠ ਦਾ ਝੂਠ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਕੇਜਰੀਵਾਲ ਸਾਹਿਬ ਨੂੰ ਰਿਹਾਅ ਕਰਨ।